ਹਾਂਜੀ, ਸਾਰਿਆਂ ਨੂੰ ਰਾਮ ਰਾਮ, ਸਤਿ ਸ੍ਰੀ ਅਕਾਲ ਜੀ। ਤੇ ਇਸ ਵੇਲੇ ਟਾਈਮ ਹੋ ਗਿਆ ਜੀ 1:30 ਵੱਜ ਗਿਆ, 11 ਵਜੇ ਦੀ ਲਾਈਟ ਗਈ ਹੈ। ਪੰਜਾਬ ਸਰਕਾਰ ਨੂੰ ਇੱਕ ਬੇਨਤੀ ਕਰਨੀ, ਹੁਣ ਪਤਾ ਤੁਹਾਡੀ ਸਰਕਾਰ ਦੇ ਵਿੱਚ ਤਿੰਨ ਤੁਹਾਨੂੰ ਸੀਟੀਆਂ, ਤੁਹਾਨੂੰ ਤਿੰਨ ਹੀ ਸੀਟਾਂ ਮਿਲੀਆਂ ਹੈ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਹੁਣ ਤਿੰਨ ਸੀਟਾਂ ਮਿਲੀਆਂ, ਤੁਹਾਨੂੰ ਪਤਾ ਲੱਗ ਗਿਆ ਵੀ ਤੁਹਾਡੀ ਸਰਕਾਰ ਅਗਲੀ ਵਾਰ ਨਹੀਂ ਬਣਨੀ ਹੈਗੀ। ਠੀਕ ਹੈ ਜੀ। ਅਤੇ ਮੁੱਦਾ ਇਹੀ ਹੈ ਕਿ ਹੁਣ ਜਿਹਨਾਂ ਤੋਂ ਤਾਂ ਜਨਰੇਟਰ ਹੈਗੇ ਆ ਜਾਂ ਬੈਟਰੀ ਹੈਗੇ ਆ, ਉਹਨਾਂ ਨੇ ਤਾਂ ਚਲੋ ਆਪਣਾ ਟਾਈਮ ਕੱਢ ਹੀ ਲੈਣਾ। ਅਤੇ ਮਹਾਰਾਜ, ਜਿਹਨਾਂ ਕੋਲ ਬੈਟਰੀ ਅਤੇ ਇਨਵਰਟਰ ਨਹੀਂ ਹੈਗੇ ਅਤੇ ਉਹ ਸਾਡੇ ਵਰਗੇ ਤਾਂ ਇੱਦਾਂ ਹੀ ਵਿਚਾਰੇ ਜਾਗਦੇ ਪਏ ਆ, ਕਈਆਂ ਨੇ ਕੰਮਾਂ ਕਾਰਾਂ 'ਤੇ ਜਾਣਾ ਸਵੇਰੇ। ਅਤੇ ਤੁਸੀਂ ਉਹਨਾਂ ਆਮ ਲੋਕਾਂ ਬਾਰੇ ਵੀ ਸੋਚੋ। ਜੇ ਤੁਸੀਂ ਆਮ ਲੋਕਾਂ ਬਾਰੇ ਨਹੀਂ ਸੋਚੋਗੇ ਤਾਂ ਹੁਣ ਆਉਣ ਵਾਲੀ ਸਰਕਾਰ ਕਿੱਦਾਂ ਬਣਾਓਗੇ ਤੁਸੀਂ? ਮੈਨੂੰ ਨਹੀਂ ਲੱਗਦਾ ਹੈਗਾ ਤੁਹਾਡੀ ਜਿਹੜੀ ਆਉਣ ਵਾਲੀ ਸਰਕਾਰ ਜਿਹੜੀ ਤੁਹਾਡੀ ਬਣਨੀ ਹੈ ਝਾੜੂ ਦੀ। ਹੁਣ ਤਿੰਨ ਜਿਹੜੀਆਂ ਮਿਲੀਆਂ, ਉਹ ਤਿੰਨ ਤੋਂ ਕਿਤੇ ਇਹ ਨਾ ਹੋ ਜਾਵੇ ਤਿੰਨ ਬਣਾਵੇ। ਜਿਹੜੀਆਂ ਤਿੰਨ ਆਈਆਂ ਅਤੇ ਤਿੰਨ ਨੂੰ 13 ਕਰਨ ਨੂੰ ਤੁਸੀਂ ਮਤਲਬ ਕਿ ਥੋੜ੍ਹਾ ਮਾੜਾ ਨਾ ਮਾੜਾ ਮੋਟਾ ਨਾ ਜ਼ੋਰ ਲਾਓ। ਠੀਕ ਆ। ਤਾਂ ਤੁਹਾਨੂੰ ਇੰਨਾ ਕੁ ਸੰਦੇਸ਼ ਦੇਣਾ ਸੀਗਾ ਅਤੇ ਸੰਦੇਸ਼ ਆਪਣਾ ਮੰਨ ਲਓ। ਠੀਕ ਆ ਭਗਵੰਤ ਮਾਨ ਜੀ। ਅਤੇ ਬੇਨਤੀ ਕਰਨੀ ਸੀਗੀ ਬਸ, ਅਤੇ ਧਿਆਨ ਦੇ ਵਿੱਚ ਰੱਖੋ ਇਹ ਗੱਲ।
ਬੇਨਤੀ ਕੀਤੀ ਹੈ, ਧਮਕੀ ਦਿੱਤੀ ਹੈ।
ਬੇਨਤੀ ਕੀਤੀ, ਧਮਕੀ ਨਹੀਂ ਦਿੱਤੀ ਹੈਗੀ ਮਾੜਾ।
ਹੈਂ, ਧਮਕੀ ਦਿੱਤੀ ਹੈ, ਬੇਨਤੀ ਇਦਾਂ ਹੁੰਦੀ ਹੈ?
ਨਹੀਂ, ਬੇਨਤੀ ਕੀਤੀ ਹੈ ਮਹਾਰਾਜ।
ਬੇਨਤੀ ਤੇ ਸੇਵਾ ਵੇਖੇ ਮੁੱਖ ਅਧਿਆਪਕ ਵੀ ਆਉਂਦਾ ਹੈ।
ਆਹੋ, ਸੇਵਾ ਵਿਖੇ ਮੁੱਖ ਅਧਿਆਪਕ ਜੀ, ਚਲੋ ਬੇਨਤੀ ਕਰ ਲੈਂਦੇ ਹਾਂ। ਸੇਵਾ ਵਿਖੇ ਮੁੱਖ ਅਧਿਆਪਕ ਜੀ ਭਗਵੰਤ ਮਾਨ ਜੀ। ਹਾਂਜੀ, ਤੁਹਾਡੇ ਰਾਜ ਦੇ ਵਿੱਚ ਬਹੁਤ ਹੀ ਮਤਲਬ ਕਿ ਧੱਕਾ ਹੋ ਰਿਹਾ ਅਤੇ ਧੱਕਾ ਇੱਦਾਂ ਹੋ ਰਿਹਾ, ਆਮ ਜਨਤਾ ਦੇ ਨਾਲ ਹੋ ਰਿਹਾ, ਆਮ ਜਨਤਾ ਦੇ ਨਾਲ ਹੋ ਰਿਹਾ ਕਿ ਆਮ ਜਨਤਾ ਹੁਣ ਪਰੇਸ਼ਾਨ ਹੋ ਰਹੀ ਆ, ਰਾਤ ਨੂੰ ਸੌ ਨਹੀਂ ਸਕਦੀ ਹੈਗੀ ਟਾਈਮ ਸਿਰ। ਅਤੇ ਜਿਹੜੇ ਤਾਂ ਬੰਦੇ ਕੰਮ ਕੁੰਮ ਕਰਦੇ ਆ, ਮੇਰੇ ਵਰਗੇ ਤਾਂ ਹੁਣ ਵਿਹਲੇ ਬੈਠੇ ਪਏ ਆ, ਅਤੇ ਜਿਹੜੇ ਤਾਂ ਬੰਦੇ ਕੰਮ ਕਰਦੇ ਉਹਨਾਂ ਨੇ ਸਵੇਰੇ ਕੰਮਾਂ ਕਾਰਾਂ 'ਤੇ ਵੀ ਜਾਣਾ ਹੁੰਦਾ। ਅਤੇ ਇਸ ਕਰਕੇ ਬੇਨਤੀ ਕੀਤੀ ਜਾਂਦੀ ਹੈ ਕਿ ਤੁਸੀਂ ਮਾੜਾ ਨਾ ਧਿਆਨ ਦੇਵੋ ਅਤੇ ਲਾਈਟ ਵੱਲ ਵੀ ਧਿਆਨ ਦੇਵੋ, ਲਾਈਟ ਇੰਨੀ ਨਾ ਕੱਟੋ। ਕਈਆਂ ਦੇ ਛੋਟੇ ਛੋਟੇ ਨਿਆਣੇ ਆ, ਨਿਆਣੇ ਸਾਡੇ ਵੀ ਛੋਟੇ ਛੋਟੇ ਆ। ਅਤੇ ਟਾਈਮ ਸਿਰ ਭਰਾਵਾ ਲਾਈਟ ਦੇ ਦਿਆ ਕਰੋ, ਜਿਹੜਾ ਸੋ ਜਾਇਆ ਕਰੀਏ, ਸਵੇਰੇ ਉੱਠ ਜਾਇਆ ਕਰੀਏ। ਅੱਗੇ ਅੱਗੇ ਸਕੂਲ ਚਾਲੂ ਹੋ ਜਾਣੇ ਨਿਆਣਿਆਂ ਦੇ, ਉਹ ਫਿਰ ਔਖਾ ਹੋ ਜਾਣਾ। ਠੀਕ ਹੈ। ਨਿਆਣੇ ਤਾਂ ਅੱਗੇ ਕਹਿੰਦੇ ਆ, ਭਾਵੇਂ ਲਾਈਟ ਆਵੇ ਚਾਹੇ ਨਾ ਆਵੇ, ਇਹਨਾਂ ਨੂੰ ਨਹੀਂ ਫਰਕ ਪੈਂਦਾ, ਪਰ ਸਾਨੂੰ ਫਰਕ ਪੈਂਦਾ। ਆਹ ਦੇਖੋ ਜਾਗਦੇ ਪਏ ਸਾਰੇ। ਆਹ ਬੰਦਾ
ਭਗਵੰਤ ਮਾਨ 5 ਸਾਲ ਐਸ਼ ਕਰਦੀਆਂ।
ਭਗਵੰਤ ਮਾਨ 5 ਸਾਲ ਆਹ ਲੈ
ਸਾਡੀਆਂ ਤਾਂ ਪਈਆਂ ਛੁੱਟੀਆਂ।
5 ਸਾਲ ਉਹਨੇ ਐਸ਼ ਕਰਨੀ, ਉਹਨੇ ਕਰ ਲੈਣ ਦੋ।
ਲਓ, ਲੈ ਸੁਣ ਲਓ, ਉਹਨਾਂ ਦੀ ਛੁੱਟੀਆਂ ਪਈਆਂ ਭਗਵੰਤ ਮਾਨ ਜੀ। ਉਹ ਲੈ, ਉਹੀ ਬੋਲੀ ਆ ਪਿੱਛੇ।
ਆਪਾਂ ਨੇ ਕਦੇ ਨਹੀਂ ਸੁਣੀ ਜਾਣਾ।
ਚਲੋ।
ਇਸ ਕਰਕੇ
ਹੁਣ।
ਮਾੜਾ ਧਿਆਨ ਦਿਓ ਗਰੀਬਾਂ ਵੱਲ ਵੀ। ਰਾਤ ਦਾ ਟਾਈਮ ਦੇਖ ਲਓ ਕੀ ਹੋ ਗਿਆ ਆ, 1:30 ਵੱਜ ਗਿਆ ਆ ਰਾਤ ਦੇ। ਠੀਕ ਹੈ ਜੀ, 1:30 ਵੱਜ ਗਿਆ। ਬੰਦਾ ਕਦੋਂ ਸੌਊਗਾ ਅਤੇ ਕਦੋਂ ਉੱਠੂਗਾ? ਜੇ ਬੰਦੇ ਦੀ ਨੀਂਦ ਹੀ ਨਾ ਪੂਰੀ ਹੋਈ ਤਾਂ ਬੰਦਾ ਸਵੇਰੇ ਕੰਮ 'ਤੇ ਕਿੱਦਾਂ ਜਾਊਗਾ? ਮਾੜਾ ਨਾ ਗੌਰ 'ਚ ਲਿਆਓ। ਕਈਆਂ ਨੇ ਕੰਮ 'ਤੇ ਜਾਣਾ, ਕਈਆਂ ਨੇ 100 ਕੰਮ ਕਰਨੇ ਹੁੰਦੇ ਆ। ਠੀਕ ਹੈ, ਬੰਦੇ ਦੀ ਨੀਂਦ ਨਾ ਪੂਰੀ ਹੋਊਗੀ, ਕੀ ਕਰੂਗਾ ਫਿਰ ਬੰਦਾ? ਕੁਝ ਮਾੜੇ ਮੋਟੇ ਨਾ ਅਕਲ 'ਤੇ ਹੱਥ ਮਾਰੋ ਹੁਣ।
ਉੱਤੋਂ ਦੀ ਗਰਮੀ ਵੀ ਇੰਨੀ ਪੈਣ ਦੀ।
ਉੱਤੋਂ ਇੰਨੀ ਗਰਮੀ ਪੈਂਦੀ ਆ, ਉੱਤੋਂ ਤੁਹਾਨੂੰ ਕਿਤੇ ਬਿਨਾਂ ਗਰਮੀ, ਬਿਨਾਂ ਬੱਤੀ ਤੋਂ ਕਿਤੇ ਰੱਖਿਆ ਜਾਵੇ ਨਾ, ਤੁਹਾਨੂੰ ਫੇਰ ਪਤਾ ਲੱਗੇਗਾ। ਠੀਕ ਹੈ, ਤੁਸੀਂ ਤਾਂ ਬੈਠੇ ਏਸੀਆਂ ਦੇ ਵਿੱਚ, ਤੁਹਾਨੂੰ ਤਾਂ ਫਰਕ ਨਹੀਂ ਪੈਂਦਾ ਹੈਗਾ। ਤੁਸੀਂ ਤਾਂ ਕਹਿ ਦੇਣਾ ਮੂੰਹ ਹਿਲਾ ਕੇ ਵੀ ਸਾਡੇ ਕੋਲ ਬਿਜਲੀ ਨਹੀਂ ਹੈਗੀ। ਜ਼ਿਆਦਾਤਰ ਤੁਸੀਂ ਕਹਿ ਦਿਓ, ਆਮ ਜਨਤਾ ਨੂੰ ਕਹਿ ਦਿਓ ਫਿਰ ਵੀ ਸਾਡੇ ਕੋਲ ਬਿਜਲੀ ਨਹੀਂ ਹੈਗੀ, ਠੀਕ ਹੈ, ਅਸੀਂ ਨਹੀਂ ਦੇ ਸਕਦੇ। 600 ਯੂਨਿਟ ਤਾਂ ਤੁਸੀਂ ਇੱਦਾਂ ਕਰਕੇ ਕਿਹਾ ਸੀਗਾ ਵੀ ਹਾਂ ਵੀ ਅਸੀਂ 600 ਯੂਨਿਟ ਤੁਹਾਨੂੰ ਦੇਣ ਲੱਗੇ ਹਾਂ। 600 ਯੂਨਿਟ ਦੇਣ ਲੱਗੇ ਆ ਅਤੇ ਬੱਤੀ ਤਾਂ ਪੂਰੀ ਦੇਵੋ। ਆਹ 600 ਯੂਨਿਟ ਦੇ ਲੱਗਦੇ।
ਸੇਵਾ ਵਿਖੇ।
ਆਹ ਸੇਵਾ ਵਿਖੇ ਕਰੀ, ਉਹਦਾ ਸੇਵਾ ਵਿਖੇ ਕੀਤੀ ਹੈ ਵੈਸੇ।
ਹੈਂ? ਜਿਸ ਹਿਸਾਬ ਨਾਲ ਤੁਹਾਡੇ ਇੰਡਕਸ਼ਨ ਕੂਲਰ ਚੱਲ ਰਹੇ ਆ, 600 ਯੂਨਿਟ ਤੁਹਾਡੀ ਕਦੋਂ ਦੀ ਹੋ ਗਈ?
ਉਹ ਚਲੋ, ਅਸੀਂ 600 ਯੂਨਿਟ ਤੋਂ ਘੱਟ ਹੀ ਬਾਲਦੇ ਹਾਂ। ਉਹ ਤਾਂ ਸਾਡੇ ਕਿਹੜਾ ਏਸੀ ਲੱਗਾ ਆ, ਇੱਕ ਮਾੜਾ ਨਾ ਪੱਖਾ ਚੱਲਦਾ, ਉਹ ਵੀ ਪੱਖੇ ਦੀ ਹਵਾ ਲੈਣ ਤੋਂ ਵੀ ਤਰਸੇ ਪਏ ਆ।
ਇੰਡਕਸ਼ਨ ਨਹੀਂ ਚੱਲਦਾ, ਕੂਲਰ ਨਹੀਂ ਚੱਲਦਾ।
ਆਹ ਚਲੋ ਚੱਲਦੇ ਆ, ਇੰਨਾ ਕੁਛ ਤਾਂ ਚੱਲਦਾ ਮਾੜਾ ਮੋਟਾ। ਹੁਣ 600 ਯੂਨਿਟ ਤਾਂ ਨਹੀਂ ਬਲਦੀ, ਚਲੋ ਇੰਨਾ ਫਾਇਦਾ ਤਾਂ ਹੋਇਆ ਤੁਹਾਡਾ 2 ਸਾਲ ਜਿਹੜਾ ਬਿੱਲ ਨਹੀਂ ਆਇਆ ਹੈਗਾ। ਅਤੇ ਹੁਣ ਬੱਤੀ ਦਾ ਜੇ ਬਿੱਲ ਨਹੀਂ, ਜੇ ਹੁਣ ਉਹ ਮਾੜਾ ਮੋਟਾ ਦੇਖੋ ਯਾਰ, ਔਖਾ ਹੋਇਆ ਪਿਆ। ਚਲੋ ਇੰਨੀ ਕੁ ਬੇਨਤੀ ਕਰਨੀ ਸੀ, ਬੇਨਤੀ ਕੀਤੀ ਹੈ ਸਿਰਫ, ਗੁੱਸਾ ਨਾ ਕਰੀਓ ਕੋਈ ਗੱਲ ਦਾ।
ये वीडियो एंटरटेनमेंट पर्पस के लिए है।
ਕੀ ਕਹਿਣਾ? ਬੇਇੱਜ਼ਤੀ ਵੀ ਇੱਦਾਂ ਦੀ ਕੀਤੀ ਹੈ, ਲਾ ਲਾ ਕੇ ਥੱਪੜ ਮਾਰਿਆ ਤੇ ਉੱਪਰ ਕਹਿੰਦਾ ਗੁੱਸਾ ਨਾ ਕਰੇ।
ये वीडियो सिर्फ एंटरटेनमेंट और पर्पस के लिए है। प्लीज़ इसको रियल लाइफ में ट्राई ना करें।
ਸੁਣ ਲਿਆ ਜੀ, ਸਿਰਫ ਇੱਕ ਕਮੇਡੀ ਕੀਤੀ ਹੈ ਬਸ, ਸਰਕਾਰ ਨੂੰ ਕਦੇ ਗਾਲਾਂ ਨਹੀਂ ਕੱਢੀਆਂ ਹੈਗੀਆਂ, ਸੱਚੀ ਨਹੀਂ ਸਰਕਾਰ ਨੂੰ ਗਾਲਾਂ ਕੱਢਤੀਆਂ।
ਉਂਗਲ ਵਿੱਚ ਹੀ ਵੀਡੀਓ ਬਣਾਉਂਦੇ ਆ।
ਠੀਕ ਹੈ ਜੀ, ਬਸ ਮਾੜਾ।
ਆਹ ਤੁਸੀਂ ਮੇਰੇ ਪਿੱਛੇ ਕਰੀ ਜਾਂਦੇ ਪਏ, ਹਾਏ ਦੇਖੀ ਵੱਖਰਾ।
ਚਲੋ ਠੀਕ ਹੈ ਜੀ, ਬਾਏ ਬਾਏ, ਟਾਟਾ।